ਹਾਂ ਵੀ ਰਵੀ, ਅੱਜ ਪੜ੍ਹ ਪੁੜ੍ਹ ਕੇ ਆਇਆ, ਕੋਈ ਯਾਦ ਕਰ ਲਿਆ ਕਰ।
ਪੜ੍ਹ ਲਾਂਗੇ ਜੀ।
ਤੇਰਾ ਪਿਓ ਲਾਂਭਾ ਦਿੰਦਾ ਸੀ ਵੀ ਜਵਾਕ ਨੂੰ ਪੜ੍ਹਾਉਂਦੇ ਨਹੀਂ।
ਇੰਨੀ ਤਾਂ ਉਮਰ ਪਈ ਪੜ੍ਹਨ।
ਓਏ ਉਮਰ ਸਾਰੀ ਐਂ ਲੰਘ ਜੂਗੀ, ਪੜ੍ਹ ਲੈ।
ਪੜ੍ਹ ਲਾਂਗੇ ਜੀ।
ਓਏ ਆ ਆ ਗਿਆ ਓਏ, ਅੱਜ ਨਹੀਂ ਇਹਨੂੰ ਕੋਈ ਰੁਪਈਆ ਦੇਣਾ। ਪਹਿਲਾਂ ਕਿੰਨੇ ਰੁਪਈਏ ਲੈ ਗਿਆ, ਮੈਂ ਨਹੀਂ ਅੱਜ 1 ਰੁਪਈਆ ਵੀ ਜਾਣ ਦਿੰਦਾ ਜੇਬ 'ਚ।
ਗਿੱਦੜ ਸਿੰਗੀ।
ਮੈਂ ਨਹੀਂ ਜਾਣ ਦਿੰਦਾ, ਮੈਂ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਹੈ।
ਤੁਹਾਡੇ ਕੋਲੇ ਕੰਮ ਆਇਆ ਸੀਗਾ ਜੀ ਮੈਂ।
ਕੰਮ ਦੱਸੋ।
ਕੰਮ ਤਾਂ ਜੀ ਇੱਕ ਉਹ ਤੁਸੀਂ ਤੁਹਾਡਾ ਮੇਰੇ ਕੋਲ 3-4000 ਰੁਪਇਆ ਆਇਆ ਹੋਇਆ ਹੈਗਾ। ਉਹ ਮੈਂ ਦੇ ਦੂੰ ਤੁਹਾਨੂੰ ਪਰਸੋਂ।
ਦੇਣਾ ਗਾ?
ਨਾ, ਪਰਸੋਂ ਨੂੰ ਦੇਊਂ ਮੈਂ।
ਮਾਂ ਤੇ ਕੋਈ ਦੇਣ ਆਇਆ ਯਾਰ।
ਨਹੀਂ ਨਹੀਂ, ਹੁਣ ਮੈਨੂੰ ਤੁਸੀਂ 500 ਰੁਪਏ ਦੇ ਦਿਓ ਜੀ।
ਤੂੰ ਯਾਰ ਪਹਿਲੇ ਹੀ ਪੈਸੇ ਬਹੁਤ ਲਈ ਬੈਠਾ, ਮੈਂ ਨਹੀਂ ਦਿੰਦਾ ਅੱਜ ਪੈਸਾ।
ਐਂ ਨਾ ਕਰੋ ਜੀ।
ਮੇਰੇ ਲਵੇ ਨਾ, ਨਾ, ਪਹਿਲਾਂ ਵਾਲੇ ਦੇ ਜਾ।
ਕੋਈ ਨਹੀਂ, ਮੈਂ ਦੇ ਦੂੰਗਾ ਜੀ।
ਤੂੰ ਪਹਿਲਾਂ ਵਾਲੇ ਬਹੁਤ ਪੈਸੇ।
ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ, ਮੈਂ ਉਹ ਦੱਸਦਾ ਨਹੀਂ ਜੀ, ਫਿਰ ਮੈਂ
ਕਿਹੜੀ ਗੱਲ ਆ, ਗੱਲ ਦੱਸ।
ਗੱਲ ਤਾਂ ਜੀ ਹਿੰਦੀ ਵਾਲੀ ਮੈਡਮ ਨੇ ਕਿਹਾ ਸੀ ਵੀ
ਹੈਂ? ਉਰੇ ਆ ਜਾ, ਨੇੜੇ ਆ ਜਾ। ਹੈਂ? ਕੋਈ ਸੁਣ ਨਾ ਲਵੇ ਜਵਾਕ ਆ ਉਰੇ।
ਉਹ ਤਾਂ ਹਿੰਦੀ ਵਾਲੀ ਮੈਡਮ ਕਹਿੰਦੀ ਸੀ ਜੀ, ਵੀ ਤੋਤਾ ਸਰ ਵੀ ਬਹੁਤ ਆਏਂ ਉੜਦੇ ਫਿਰਦੇ ਨੇ ਸਾਰਾ ਦਿਨ।
ਹਾਂ, ਹਾਂ।
ਹੋਰ ਜੀ, ਵੀ ਹੋਰ ਜੀ, ਹੋਰ।
ਅੱਛਾ, ਉੜਦੇ। ਐਂ ਕਿਹਾ ਭੈਣ ਜੀ ਨੇ?
ਓਹੋ। ਚਲੋ ਜੀ, ਮੈਂ ਫਿਰ ਨਹੀਂ, ਨਾ ਦਿਓ ਜੀ, ਮੈਂ ਫਿਰ ਆ ਜਾਊਂਗਾ।
ਉਹ ਨਹੀਂ ਨਹੀਂ, ਤੂੰ ਗੱਲ ਤਾਂ ਦੱਸ।
ਮੈਂ ਜੀ।
ਲੈ ਜੀ, ਕੋਈ ਗੱਲ ਨਹੀਂ।
ਹਾਂ ਜੀ, ਤੇ ਮੈਂ ਦੱਸਦਾ ਜੀ ਫਿਰ, ਉਹਨੇ ਕਿਹਾ ਗਾ, ਕਹਿੰਦੀ ਮੈਂ ਖਾਣਾ ਸੀ ਅੱਜ
ਐਂ ਕਰ ਪੁੱਤ, ਕੁਰਸੀ ਲਿਆ, ਕੁਰਸੀ ਲਿਆ, ਬੈਠਣ ਦੇ ਨੂੰ, ਬੈਠ ਕੇ ਗੱਲ ਸੁਣਾ।
ਹਾਂ ਜੀ, ਹਾਂ।
ਜਾ ਕੁਰਸੀ ਲਿਆ ਪੁੱਤ।
ਲਿਆ ਬਈ।
ਲੀਟਰ ਲਈ ਲੈ ਕੇ ਦੇਵਾਂਗਾ।
ਜਿਹੜੀ ਮਰਜ਼ੀ ਤੂੰ ਇੱਥੇ ਹਾਂ, ਕੋਈ ਟੁੱਟਦੀ ਨਹੀਂ।
ਜੀ ਲਿਆ ਦੇ ਬਾਈ, ਟੁੱਟੇ ਨਾ ਯਾਰ। ਕੋਈ ਪਤੇ ਪਈ।
ਬਹੁਤ ਸਿਆਣਾ ਗਾ ਹੈ।
ਹਾਂ ਜੀ, ਤੇ ਜੀ ਉਹ ਫਿਰ ਮੈਂ ਤੁਹਾਨੂੰ ਪਾਣੀ ਵੀ ਪੀ ਲੂੰਗਾ ਜੀ।
ਪਾਣੀ ਮੰਗਾਵਾਂ ਪਾਣੀ? ਕੋਈ ਗੱਲ ਨਹੀਂ।
ਪਾਣੀ ਵੀ ਦੇ ਦਿਓ ਜੀ।
ਆ ਤੇ ਬਹਿ ਜਾ, ਬਹਿ ਜਾ।
ਲਿਆਓ ਜੀ।
ਹੌਲੀ ਗੱਲ ਕਰ, ਜਵਾਕਾਂ ਨੂੰ ਨਾ ਪਤਾ ਲੱਗੇ।
ਅੱਜ ਕਿਵੇਂ ਜੀ, ਆਪਣੇ ਕੋਲ ਟੀਚਰ ਘੱਟ, ਜਵਾਕ ਘੱਟ ਹੀ ਆਏ ਨੇ?
ਜਵਾਕ ਹੁਣ ਤੈਨੂੰ ਪਤਾ ਹੀ ਆ, ਪੜ੍ਹਨ ਵਾਲੇ ਤਾਂ ਇੱਕ ਦੋ ਹੀ ਰਹਿ ਗਏ, ਇਹ ਵੀ ਨਲਾਇਕ ਹੀ ਆ ਮੁੰਡਾ ਹੁਣ ਤਾਂ।
ਇਹ ਤਾਂ ਗੱਲ ਹੈਗੀ।
ਉਹਦਾ ਪਿਓ ਲਾਂਭੇ ਦਿੰਦਾ ਸੀ, ਮੈਂ ਤਾਂ ਪੜ੍ਹਾਈ ਜਾਂਦਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਹੁਣ ਦੱਸ।
ਉਹ ਤਾਂ ਜੀ ਐਂ ਹਿੰਦੀ ਵਾਲੀ ਮੈਡਮ ਕਹਿੰਦੀ, ਉਹ ਯਾਰ ਤੁਸੀਂ ਇਹਨੂੰ ਹਟਾਓ ਜੀ ਇਹ।
ਨਾ ਪੁੱਤ।
ਛੁੱਟੀ ਕਰੋ ਜੀ।
ਤੂੰ ਨਾ ਗੱਲਾਂ ਸੁਣ।
ਹੋ ਜਾ ਬਾਈ।
ਐ ਕਰ।
ਉਧਰ ਹੋ ਜਾ ਯਾਰ।
ਜਾ ਪੁੱਤ, ਦੁਕਾਨ ਤੇ ਜਾਇਆ, ਪੈਸੇ ਲੈ ਜਾ।
ਨਾ ਦੋ ਜੀ, ਪੈਸੇ ਦੋ।
ਦੁਕਾਨ ਤੇ ਜਾ।
ਕਾਹਨੂੰ ਇਹਨਾਂ ਨੂੰ ਚਮਲਾਈ ਜਾਂਦੇ?
ਨਾ, ਤੂੰ ਜਾ। ਉਹ ਚੁੱਪ।
ਮੇਰੇ ਜੋਗੇ ਤਾਂ ਹੈਗੇ ਨੇ, ਮੇਰੇ ਜੋਗੇ।
ਆਏ ਖਾ ਪੀ ਕੇ ਮੁੜੀਂ ਥੋੜੇ ਚਿਰ ਨੂੰ ਅੱਜ, ਕੋਈ ਗੱਲ ਨਹੀਂ, ਪੜ੍ਹਾਈ ਫੇਰ ਹੁੰਦੀ ਰਹੂ।
ਉਹ ਤਾਂ ਜੀ ਇੱਕ ਉਹਨੇ ਮੰਨ ਕੇ ਚੱਲ ਤੁਹਾਨੂੰ ਹਿੰਦੀ ਚ ਉਹ ਵੀ ਕਿਹਾ ਹੈਗਾ ਜੀ।
ਕੀ ਕਿਹਾ?
ਕਹਿੰਦੀ ਵੀ ਤੋਤੇ ਸਰ ਜੀ ਨੂੰ ਲਾਇਓ ਸੁਨੇਹਾ, ਕਹਿੰਦੀ ਸ਼ੇਰ ਬੋਲਿਆ ਸੀ ਜੀ ਉਹਨੇ।
ਅੱਛਾ।
ਕਹਿੰਦੀ, "हम तुमसे बहुत इंतहा प्यार करते हैं तोता जी, ਤੇ तुम मेरे यादों में रहते हो खोता जी।"
ਇਹ ਖੋਤਾ क्या होता है?
ਇਹ ਹਿੰਦੀ ਦਾ ਸ਼ਬਦ ਹੈ ਜੀ ਇਹ।
ਹਿੰਦੀ ਦਾ ਸ਼ਬਦ ਹੈ?
ਹਿੰਦੀ ਦਾ ਸ਼ਬਦ ਹੈ ਜੀ ਇਹ, ਤੁਹਾਨੂੰ ਪਤਾ ਨਹੀਂ ਜੀ?
ਨਾ, ਮੈਨੂੰ ਨਹੀਂ।
ਇਹ ਹਿੰਦੀ ਦਾ ਸ਼ਬਦ ਹੈ।
ਮੈਡਮ ਨੇ ਐਂ ਕਿਹਾ?
ਹਾਂ ਜੀ, ਹਾਂ, ਉਹ ਪੀਜ਼ਾ ਖਾਣ ਕਹਿੰਦੀ ਉਹ ਬੈਠੀ ਹੈ ਜੀ ਉਹ।
ਉਹ ਪੀਜ਼ਾ ਨਹੀਂ ਹੁੰਦਾ, ਪੀਜ਼ਾ।
ਹਾਂ, ਪੀਜ਼ਾ ਜੀ, ਪੀਜ਼ਾ।
ਪੀਜ਼ਾ, ਹਾਂ।
ਹਾਂ ਜੀ, ਹਾਂ, ਤੇ ਉਹਨੇ ਮੈਨੂੰ ਮੰਗਾਏ ਸੀ ਜੀ ਪੈਸੇ, ਕਹਿੰਦੀ ਚੱਲ ਉਹ ਤੋਂ ਵੀ ਮੈਨੂੰ ਕਹਿੰਦੀ ਵੀ ਤੂੰ ਮੈਨੂੰ ਖਵਾ ਦੇ, ਮੇਰੇ ਲਵੇ ਹੈ ਨਹੀਂ ਸੀ ਜੀ ਪੈਸੇ।
ਅੱਛਾ।
ਹਾਂ ਜੀ, ਹਾਂ।
ਇਹ ਮੈਡਮ ਨੂੰ ਫੋਨ ਹੈ?
ਮੈਡਮ ਨੂੰ ਦੇਣਾ ਜੀ।
ਅੱਛਾ।
ਵਾਲਿਆਂ ਦਾ ਮਸਾਂ ਜਾੜ ਥੱਲੇ ਆਇਆ, 500 ਦੀ ਢੂਹੀ ਮਾਰ, 1000 ਹੀ ਮੰਗ। 1000 ਕੁ ਰੁਪਈਆ ਕਿਹਾ ਹੈਗਾ ਜੀ।
ਕਿੰਨੇ ਦਾ ਆਉਂਦਾ ਉਹ?
ਉਹਦਾ ਆਊ 800-900 ਦਾ ਜੀ, ਵਧੀਆ ਪਿਓਰ ਚ ਤਾਂ ਜੀ। ਇਹ ਵੀ ਕਮਾਉਂਦੇ ਨੇ ਜੀ, ਬਿਗ ਡਾਊਨ, ਮਿਕ ਡਬਲ, ਬਹੁਤੇ ਉਹ ਨੇ।
ਚੰਗਾ, ਲੈ ਲੈ।
ਦੇ ਦਿਓ ਜੀ।
ਨਾਲੇ ਜੀ ਮੈਂ ਤੁਹਾਨੂੰ ਪਤਾ ਮੈਂ ਲਵ ਗੁਰੂ ਨੇ।
ਦਿਖਾਈ ਨਾ ਦੇ ਨਾ, ਚੁੱਪ ਕਰਕੇ ਫੜ ਲੈ। ਮੇਰੇ ਵਾਸਤੇ ਤਾਂ ਤੂੰ ਲਵ ਗੁਰੂ ਆ, ਲਵ ਗੁਰੂ।
ਮੈਂ ਪੂਰਾ- ਠੀਕ ਹੈ, ਠੀਕ ਹੈ ਜੀ, ਚੰਗਾ ਜੀ, ਫਿਰ ਮੈਂ ਚੱਲਦਾ ਜੀ, ਹੈਂ।
ਗੱਲ ਬਣਾਤੀ ਤਾਂ ਮੇਰੀ। ਜਾ ਵਗ ਜਾ। ਆਏ ਹਾਏ, ਮੈਡਮ ਨਾਲ ਗੱਲ ਬਣ ਗਈ, ਨਜ਼ਾਰੇ ਆਉਣਗੇ।
ਮਕਲਾਵਾ ਮੈਂ ਲਵ ਗੁਰੂ, ਭੈਣ ਨਾ ਮੈਨੂੰ ਤਾਂ ਕੋਈ ਆਪ ਨਹੀਂ ਬੇਰਾਂ ਵੱਟੇ ਪਛਾਣਦਾ। ਆਊਂ ਕਿਸੇ ਦਿਨ ਫੇਰ ਆਊਂਗਾ, ਕੋਈ ਨਹੀਂ। ਚੁੱਦੇ ਲਵ ਗੁਰੂ ਦਾ।